ਕੋਰਟ ਕੰਪਲੈਕਸ ਨੇ ਖੋਲੀ ਰਾਜਪੁਰਾ ਦੇ ਵਿਕਾਸ ਕੰਮਾਂ ਦੀ ਪੋਲ। ਕੋਰਟ ਕੰਪਲੈਕਸ ਦੀਆਂ ਰੋਡ ਗਲੀਆਂ ਸਾਫ਼ ਨਾ ਹੋਣ ਕਰਕੇ ਜੰਮੀ ਪਾਣੀ ਵਾਲੀ ਜਗ੍ਹਾ ਤੇ ਹਰਿਆਲੀ ਦੀ ਕਾਈ। ਕੋਰਟ ਕੰਪਲੈਕਸ ਦੇ ਬਾਹਰ ਵੀ ਰੋਡ ਗਲੀਆਂ ਜਾਮ ਹੋਣ ਕਰਕੇ ਸੜਕ ਕਿਨਾਰੇ ਖੜਿਆ ਬਰਸਾਤੀ ਪਾਣੀ। ਮੀਂਹ ਦੇ ਪਾਣੀ ਵਿੱਚ ਗੰਦਗੀ ਫੈਲਣ ਕਰਕੇ ਤੇ ਬਦਬੂ ਫੈਲਣ ਕਰਕੇ ਬਿਮਾਰੀ ਫੈਲਣ ਦਾ ਖਤਰਾ ਹੋਇਆ ਜ਼ਿਆਦਾ। ਲੋਕਾਂ ਦੇ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ, ਲੋਕ ਹੋਏ ਪਰੇਸ਼ਾਨ। ਕਈ ਦਿਨਾਂ ਤੋਂ ਖੜੇ ਮੀਂਹ ਦੇ ਪਾਣੀ ਤੇ ਨਗਰ ਕੌਂਸਲ ਨੇ ਕੀਤੀਆਂ ਆਪਣੀਆਂ ਅੱਖਾਂ ਬੰਦ। ਕੋਰਟ ਕੰਪਲੈਕਸ ਦੇ ਬਾਹਰ ਰੋਡ ਗਲੀਆਂ ਬੰਦ ਹੋਣ ਔਰ ਉਹਦੇ 'ਚ ਮਲਬਾ ਪੈਣ ਕਰਕੇ ਪਾਣੀ ਦੀ ਨਿਕਾਸੀ ਹੋਈ ਬੰਦ, ਪਰ ਨਗਰ ਕੌਂਸਲ ਦੀ ਨਹੀਂ ਗਈ ਇਹਨਾਂ ਰੋਡ ਗਲੀਆਂ ਤੇ ਨਜ਼ਰ। ਕੋਰਟ ਕੰਪਲੈਕਸ ਦੀ ਵੀ ਪਾਰਕਿੰਗ ਵਿੱਚ ਖੜੇ ਆਦਮੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
ਊਧੋ ਰਾਮ ਜੀ।
ਤੁਸੀਂ ਕਿੱਥੇ ਆਏ ਹੋ?
ਰਾਜਪੁਰੇ ਕੀ ਕਚਹਿਰੀ ਮਾ ਜੀ।
ਕੀ ਸਮੱਸਿਆ, ਪਾਣੀ ਪੂਣੀ ਖੜਾ ਇੱਥੇ?
ये बरसाती पानी है जी। ये जब बरसाती पानी है, जब बरसात पवाएगी निकलता नहीं है, ये उरे खड़ा रहा।
ਕੋਈ ਕਮੇਟੀ ਵਾਲਾ
ਸੁੱਕ ਦਾ ਕੋਈ ਨਹੀਂ ਆਉਂਦਾ ਜੀ ਉਰੇ।
ਕੋਈ ਸਾਫ ਸਫਾਈ ਵਾਸਤੇ?
ਨਾ, ਕੁਛ ਨਹੀਂ ਜੀ, ਇਸੇ ਤਰ੍ਹਾਂ ਹੀ ਹੈ ਪਾਣੀ।
ਕੀ ਸਮੱਸਿਆ ਆਉਂਦੀ ਹੈ ਤੁਹਾਨੂੰ ਇੱਥੇ?
ਇਸੇ ਛਿੱਟੇ ਪੈਂਦੇ ਆ ਜੀ, ਸਾਰੇ ਕੱਪੜੇ ਖਰਾਬ ਹੋ ਜਾਣ, ਆਣੇ ਜਾਣੇ ਵਾਲੇ ਸਾਰਿਆਂ ਕੇ ਇਸੇ ਤਰ੍ਹਾਂ ਹੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਇਸ ਨੂੰ ਸਾਫ਼ ਕਰ ਰਹੇ ਜੀ, ਠੀਕ ਕਰਾ ਮੈਂ।
ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ।
ਤੇ ਆਪਾਂ ਕੀ ਹੈ?
ਜਿਹੜੀ ਤੁਸੀਂ ਹੁਣ ਮੈਨੂੰ ਕਲਿੱਪ ਦਿਖਾਈ ਹੈ ਨਾ ਵੀਡੀਓ ਦੀ, ਹਾਂ, ਇਹ ਠੀਕ ਹੈ ਵੀ ਕੋਰਟ ਜਿਹੜਾ ਕੰਪਲੈਕਸ ਹੈਗਾ, ਉਹਦੇ ਮੇਨ ਫਰੰਟ ਦੇ ਉੱਤੇ ਕਾਫੀ ਪਾਣੀ ਰੁਕਿਆ ਬਾਰਿਸ਼ ਦਾ ਤੇ ਸਫਾਈ ਵੀ ਹੋਣ ਵਾਲੀ ਆ।
ਤਾਂ ਮੈਂ ਡਿਊਟੀ ਲਗਾ ਦਿੱਤੀ ਹੈ ਨਾਲ ਦੀ ਨਾਲ ਹੀ।
ਕਾਫੀ ਟਾਈਮ ਤੋਂ ਇਹੀ ਹਾਲ ਸਮੱਸਿਆ ਤੇ ਕਈ ਵਾਰ ਕੀੜੇ ਹੁੰਦੇ ਆ, ਕਈ ਦਰਖਤਾਂ ਤੇ ਚੜ੍ਹੇ ਹੁੰਦੇ ਆ ਕਈ।
ਅਸਲ ਬਾਰਿਸ਼ ਦੇ ਦਿਨਾਂ 'ਚ ਪਤਾ ਕਿਆ ਹੋ ਜਾਂਦਾ, ਬਾਰਿਸ਼ ਦੇ ਦਿਨਾਂ 'ਚ ਜਿੰਨੀ ਵੀ ਮਿੱਟੀ ਮੁੱਟੀ ਹੁੰਦੀ ਹੈ ਜਿਹੜੀ ਸਾਈਡਾਂ ਦੀ ਜਿਹੜੀ ਹੈਗੀ ਆ, ਉਹ ਜਿਹੜੀ ਸਾਰੀ ਇਕੱਠੀ ਹੋ ਕੇ ਚਲੀ ਜਾਂਦੀ ਰੋਡ ਗਲੀਆਂ ਦੇ ਵਿੱਚ। ਰੋਡ ਗਲੀਆਂ ਦੀ ਸਫਾਈ ਹੋਣੀ ਜ਼ਰੂਰੀ ਹੈ, ਜਿਹੜੀ ਕਿ ਮੇਰੇ ਖਿਆਲ ਸ਼ਾਇਦ ਨਹੀਂ ਹੋਈ, ਧਿਆਨ ਨਹੀਂ ਗਿਆ ਉੱਧਰ, ਤਾਂ ਉਹ ਜਲਦੀ ਕਰਾ ਦਿੰਦੇ ਅਸੀਂ, 2 ਕੁ ਦਿਨ ਬਾਅਦ ਇਹ ਸਾਰਾ ਤੁਹਾਨੂੰ ਸਾਫ਼ ਮਿਲੇਗਾ।
ਕਾਫੀ ਵੈਸੇ ਗੱਲਾਂ ਹੋਰ ਆਮ ਰਾਜਪੁਰਾ ਸ਼ਹਿਰ ਦੇ ਵੀ ਕਾਫੀ ਗੱਲਾਂ 'ਚ ਇਹੀ ਹਾਲ ਹੈ। ਰੋਡ ਗਲੀਆਂ ਬਿਲਕੁਲ ਬੰਦ ਹੈ।
ਨਹੀਂ ਨਹੀਂ, ਜੇ ਕੋਈ ਜਿੱਥੇ ਜਿੱਥੇ ਕੋਈ ਸ਼ਿਕਾਇਤ ਆਉਂਦੀ ਹੈ ਨਾ, ਉਹਦੇ ਕੋਈ ਸਮੱਸਿਆ ਤਾਂ ਹੁੰਦੀ ਹੈ, ਐਡਾ ਵੱਡਾ ਸ਼ਹਿਰ ਹੈਗਾ, ਜਿੱਥੇ ਕੋਈ ਸਾਨੂੰ ਸਮੱਸਿਆ ਆਉਂਦੀ ਹੈ, ਜੇ ਤੁਸੀਂ ਅੱਜ ਦੱਸਿਆ, ਠੀਕ ਹੈ ਨਹੀਂ, ਮੈਂ ਤੁਹਾਡੀ ਹੁਣ ਗੱਲ ਜਵਾਬ ਅੱਜ ਦੇ ਰਿਹਾ, ਮੈਂ ਪਹਿਲਾਂ ਉਹਨਾਂ ਨੂੰ ਮੈਸੇਜ ਕਰਤਾ ਵੀ ਕੱਲ੍ਹ ਤੂੰ ਜਿਹੜਾ ਸਫਾਈ ਸ਼ੁਰੂ ਕਰਾ ਦਿਓ ਇਹਨਾਂ ਦੀ। ਇਸ ਤਰ੍ਹਾਂ ਜੇ ਤੁਸੀਂ ਕੋਈ ਤੁਹਾਨੂੰ ਕੋਈ ਐਸੀ ਕੋਈ ਦਿੱਕਤ ਸਾਹਮਣੇ ਆਉਂਦੀ ਹੈ, ਜੇ ਲੱਗਦਾ ਕਿ ਜਿੱਥੇ ਕੋਈ ਕੰਮ ਹੋਣ ਵਾਲਾ ਹੈਗਾ, ਤੁਸੀਂ ਮੈਨੂੰ ਚਾਹੇ ਫੋਨ 'ਤੇ ਦੱਸ ਦਿਓ, ਚਾਹੇ ਮੈਨੂੰ ਉਹਦੇ ਕਲਿੱਪ ਭੇਜ ਦਿਓ, ਕੰਮ ਅਸੀਂ ਕਰਾ ਕੇ ਦਿਆਂਗੇ ਤੁਹਾਨੂੰ।
ਪਾਣੀ ਬਹੁਤ ਸਮੱਸਿਆ ਆ ਰਹੀ ਹੈ ਬਹੁਤ ਗੱਲਿਆਂ ਦੇ ਇੱਥੇ ਟੀਚਰ ਕਲੋਨੀ, ਗੁਰਦੁਆਰਾ ਰੋਡ 'ਤੇ।
ਪਾਣੀ ਅਸਲ 'ਚ ਬਾਰਿਸ਼ਾਂ ਦੇ ਦਿਨਾਂ 'ਚ ਨਾ ਇਹ ਸਮੱਸਿਆ ਆ ਜਾਂਦੀ ਹੈਗੀ ਹੈ, ਕਿਉਂਕਿ ਕਈ ਥਾਂ ਦੇ ਉੱਤੇ ਲੀਕੇਜ ਹੈਗੀ ਹੈ ਔਰ ਜਿਹੜੀ ਜਿਹੜੀ ਸਾਨੂੰ ਏਰੀਆ ਦਾ ਸਾਨੂੰ ਪਤਾ ਲੱਗ ਜਾਂਦਾ ਵੀ ਇੱਥੇ ਇੱਕ ਸਮੱਸਿਆ ਪਾ ਰਹੀ ਗੰਦੇ ਪਾਣੀ ਦੀ, ਫਿਰ ਉਹਦੇ ਬਾਅਦ ਅਸੀਂ ਸਟਾਫ ਲਗਾ ਕੇ ਨਾ ਆਪਣੇ ਸੀਵਰੇਜ, ਇੱਕ ਜ਼ਿੰਮੇਵਾਰੀ ਹੈ ਕਿ ਸੀਵਰੇਜ ਬੋਰਡ ਦੀ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਥੋੜ੍ਹਾ ਜਿਹਾ ਇਸ ਬਾਰੇ ਜਾਗਰੂਕ ਕਰ ਦਿੰਦੇ ਹਾਂ ਕਿ ਇੱਥੇ ਭਾਈ ਪਾਣੀ ਦੀ ਗੰਦਾ ਪਾਣੀ ਦੀ ਸਪਲਾਈ ਹੋ ਰਹੀ ਹੈ। ਜਦੋਂ ਫਿਰ ਉਹ ਉਸਨੂੰ ਉਹਦਾ ਕੋਈ ਨਾ ਕੋਈ ਕਾਰਨ ਲੱਭਦੇ ਆ, ਫਿਰ ਉਹਨੂੰ ਸੈੱਟ ਕਰ ਦਿੰਦੇ ਆ। ਠੀਕ ਹੈ।
ਗੰਦੇ ਪਾਣੀ ਦੇ ਇਲਾਵਾ ਪਾਣੀ ਵੀ ਨਹੀਂ ਆ ਰਿਹਾ ਮੇਨ।
ਪਾਣੀ ਜਿਹੜਾ ਨਹੀਂ ਆ ਰਿਹਾ ਨਾ, ਉਹਦੀ ਥਾਂ 'ਤੇ ਅਸੀਂ 5 ਟਿਊਬਵੈੱਲ ਨਵੇਂ ਲਗਾ ਰਹੇ ਹਾਂ ਅਸੀਂ, ਕਿਉਂਕਿ ਕਈ ਥਾਂ 'ਤੇ ਉੱਤੇ ਹੁਣ ਜਿਹੜਾ ਨਹਿਰੀ ਪਾਣੀ ਹੈਗਾ ਉਹ ਪੂਰਾ ਆਪਾਂ ਨੂੰ ਪ੍ਰਾਪਤ ਨਹੀਂ ਹੋ ਰਿਹਾ ਉੱਥੋਂ। ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਸ਼ੁਰੂਆਤ ਕਰ ਰਹੇ ਹਾਂ ਕਿ ਪਾਣੀ ਵਧਾਇਆ ਜਾਵੇ। ਜਿਹੜਾ ਵਾਟਰ ਟਰੀਟਮੈਂਟ ਪਲਾਂਟ ਹੈਗਾ, ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਕਪੈਸਿਟੀ ਵਧਾਈ ਹੈ, ਅਸੀਂ ਪੈਪ ਵੀ ਵੱਡੇ ਪਾਈ ਅਸੀਂ, ਐਕਸਟਰਾ ਪਾਈਪ ਪਾ ਕੇ ਸਾਰਿਆਂ ਨੂੰ ਪਾਣੀ ਜਿਹੜਾ ਨਹਿਰੀ ਪਾਣੀ ਦਈਏ, ਪਰ ਉਨੀ ਦੇਰ ਵਾਸਤੇ ਉਹਨੂੰ ਕਾਫੀ ਟਾਈਮ ਲੱਗਣਾ ਉਹਨੂੰ। ਅਤੇ ਨਗਰ ਕੌਂਸਲ ਵੱਲੋਂ ਜਿਹੜਾ ਸੀਵਰੇਜ ਬੋਰਡ ਨੂੰ ਪੈਸੇ ਦੇ ਦਿੱਤੇ ਜਾ ਰਹੇ ਨੇ। ਹੁਣ 5 ਨਵੇਂ ਟਿਊਬਵੈੱਲ ਜਿਹੜਾ ਹੈਗਾ, ਜਿੱਥੇ ਟੈਂਕੀਆਂ ਹੈਗੀਆਂ ਉਹਨਾਂ ਨਾਲ ਅਸੀਂ ਟਿਊਬਵੈੱਲ ਲਗਾ ਰਹੇ ਹਾਂ, ਤਾਂ ਕਿ ਟਿਊਬਵੈੱਲ ਦੇ ਪਾਣੀ ਨਾਲ, ਧਰਤੀ ਦੇ ਪਾਣੀ ਨਾਲ ਜਿਹੜਾ ਹੈਗਾ ਉਹ ਭਰ ਕੇ ਜਿਹੜੀ ਪਾਣੀ ਦੀ ਸਪਲਾਈ ਲੋਕਾਂ ਨੂੰ ਦਿੱਤੀ ਜਾ ਸਕੇ। ਜਿਹੜੀ ਜਿਹੜੀ ਸਮੱਸਿਆ ਸਾਡੇ ਸਾਹਮਣੇ ਆਈ ਜਿਹੜੀ ਅਸੀਂ ਉਹਦਾ ਹੱਲ ਕਰ ਰਹੇ ਹਾਂ। ਇਹ ਹੁਣ ਸਮੱਸਿਆ ਇਸ 3-4 ਮਹੀਨੇ ਜ਼ਿਆਦਾ ਆਈ ਹੈ ਲਾਈਟ ਵਾਲੀ, ਕਿਉਂਕਿ ਸਾਡੇ ਉੱਥੇ ਹੌਟਲਾਈਨ ਹੈਗੀ ਹੈ, ਦੋ ਦੋ ਪਾਸਿਆਂ ਨੂੰ ਲਾਈਟ ਆਉਂਦੀ ਹੈ ਉੱਥੇ। ਕਦੀ ਐਸੀ ਸਮੱਸਿਆ ਪਹਿਲਾਂ ਕਦੀ ਆਈ ਨਹੀਂ। ਹੁਣ ਜਿਹੜੀ ਸਮੱਸਿਆ ਕਿ ਟਾਈਮ ਤੱਕ 2 ਜਾਂ ਤੁਸੀਂ 4-5 ਮਹੀਨੇ ਲਾ ਲਓ ਜਾਂ 6 ਮਹੀਨੇ ਲਾ ਲਓ, ਇਹਦੇ 'ਚ ਜਿਹੜੀ ਤੁਹਾਨੂੰ ਜ਼ਿਆਦਾ ਸਮੱਸਿਆ ਦਿਖੇਗੀ ਹੁਣ ਆਈ ਹੈ।
ਹਾਂਜੀ, ਨਹੀਂ ਹੋਈ।
ਅਸੀਂ ਬਿਜਲੀ ਬੋਰਡ ਦੇ ਅਧਿਕਾਰੀਆਂ ਨਾਲ ਗੱਲ ਕਰ ਰਹੇ ਹਾਂ, ਜੇ ਤਾਂ ਉਹਨਾਂ ਨੂੰ ਲੱਗੇਗਾ ਵੀ ਇਹ ਸਮੱਸਿਆ ਇਸ ਤਰ੍ਹਾਂ ਰਹੇਗੀ, ਫਿਰ ਅਸੀਂ ਜਨਰੇਟਰ ਇੰਤਜ਼ਾਮ ਕਰ ਦਾਂਗੇ ਉਹਨਾਂ ਨੂੰ।